ਉਹ ਜਿਹੜਾ ਮੇਰੋ ਆ ਮੈਂ ਉਹਨੂੰ ਪੁੱਛਣਾ ਜਿਹੜਾ ਹੱਤਬਾਦੀ ਨੂੰ ਭਈ ਉਹ ਜਿਹੜੇ 3.5 ਲੱਖ ਸਾਢੇ 3.5 ਲੱਖ ਬੰਦਾ ਮਰਜ ਹੋ ਗਿਆ ਕ੍ਰਿਚਰ ਬਣ ਗਿਆ ਉਹ ਰੋਕ ਲੈਂਦਾ ਉਹ ਉਹਦਾ ਰੋਕ ਨਹੀਂ ਸਕਿਆ ਉਹ ਬੇਈਮਾਨ ਬੰਦਾ ਹੱਤਬਾਦੀ ਬੰਦਾ ਆ ਉਹਦੇ ਆਪਣਾ ਜੁੱਤੀਆਂ ਫੇਰਨੇ ਪੈਣੀਆਂ ਉਹ ਆ ਤਾਂ ਗੰਦਾ ਬੰਦਾ ਜਾ ਰੋ ਉਹਦੀ ਗੱਲਾਂ ਕਰੋ ਉਹ ਨਾਲੇ ਕੱਚਾ ਆਦਮੀ ਆ ਉਹ ਮੇਰੋ ਕਿੱਧੜਾ ਕਿੱਧੜ ਭੱਜ ਗਿਆ ਲੋਕਾਂ ਨੂੰ ਬਸਾ ਲਿਆ ਨਿਆਜ ਚੋਲੇ ਨੂੰ 100 ਬਟਾ 100 ਦਾ ਅਗਲਾ ਤਾਂ ਉਹ ਐਕਚੁਅਲੀ ਆਪ ਹੀ ਸਿੱਖ ਨਹੀਂ ਹੈਗਾ ਉਹ ਉਹਨੂੰ ਨੌਲੇਜ ਨਹੀਂ ਹੈਗੀ ਹਾਂਜੀ ਅੱਜ ਕਿੱਥੇ ਪਹੁੰਚੇ ਸੀ ਤੇ ਕਿੱਥੇ ਤੁਹਾਡੇ ਵੱਲੋਂ ਪੁਲਿਸ ਨੂੰ ਚੁੱਕਿਆ ਗਿਆ ਜੀ ਕਿਹਨੂੰ ਮਿਲਣ ਦੇ ਲਈ ਜਾ ਰਹੇ ਸੀ ਤੁਸੀਂ ਉਹ ਸਾਨੂੰ ਕਿਹਨੇ ਚੁਕਣਾ ਯਾਰ ਅਜ ਤਾਂ ਖੁਦ ਦੇ ਵਿੱਚ ਭਗਦਾਂ ਅਜ ਤਾਂ ਪੰਜਾਬ ਪੁਲਿਸ ਦੇ ਖੜੇ ਨਾਲ ਖੜੇ ਆ ਛਾਸ਼ਮਰਾ ਮੀਡੀਆ ਨਾਲ ਵੀ ਖੜੇ ਆ ਅਸੀਂ ਕਿਹਨੇ ਗਲਤ ਨਹੀਂ ਬੋਲਦੇ ਅਸੀਂ ਹਿੰਦੂ ਵੀ ਖੜੇ ਨਾਲ ਮੁਸਲਮਾਨ ਵੀ ਸਿੱਖ ਸਾਈ ਜੈਨੀ ਬੋਧੀ ਕਹੋ ਜਿਹੜਾ ਮੇਰੋ ਆ ਮੈਂ ਉਹਨੂੰ ਪੁੱਛਣਾ ਜਣਾ ਅਤਵਾਦੀ ਨੂੰ ਬਈ ਉਹ ਜਿਹੜੇ 3.5 ਲੱਖ ਸਾਢੇ 3.5 ਲੱਖ ਬੰਦਾ ਮਰਜ ਹੋ ਗਿਆ ਕ੍ਰਿਸ਼ਚਰ ਬਣ ਗਿਆ ਉਹ ਰੋਕ ਲੈਂਦਾ ਉਹ ਉਹਦਾ ਰੋਕ ਨਹੀਂ ਸਕਿਆ ਉਹ ਜੇ ਆਪਣਾ ਪਿਓ ਦਾ ਸੀ ਉਹ ਪਰ ਉਹ ਬੇਈਮਾਨ ਬੰਦਾ ਅੱਤਵਾਦੀ ਬੰਦਾ ਆ ਉਹ ਉਹਦੇ ਆਪਣਾ ਜੁੱਤੀਆਂ ਫੇਰਨੇ ਬਣੀਆਂ ਉਹ ਮਨਸਾਪਰ ਉਹਨਾਂ ਵੱਲੋਂ ਕਹਿ ਕਿ ਬੜੀ ਵਧੀਆ ਓਏ ਉਹਨਾਂ ਵੱਲੋਂ ਕਹਦਾ ਉਹਦਾ ਅੱਤ ਗੰਦਾ ਬੰਦਾ ਯਾਰ ਉਹਦੀ ਗੱਲਾਂ ਕਰੋ ਉਹ ਨਾਲੇ ਕੱਚਾ ਆਦਮੀ ਆ ਪਰ ਕਤਲ ਕਰਨ ਤੋਂ ਬਾਅਦ ਕਈ ਵੱਲੋਂ ਮਾਫੀ ਵੀ ਮੰਗੀ ਗਈ ਉਹਨਾਂ ਬਾਰੇ ਓਏ ਯਾਰ ਲੋਕ ਵੀ ਡਰੀ ਜਾਂਦੇ ਆ ਜਦਾਂ ਦਮ ਰੱਖੋ ਓਏ ਇਹ ਜਿਹੇ ਬੰਦੇ ਆ ਤਾਂ ਡਰਨਾ ਨਹੀਂ ਚਾਹੀਦਾ ਜਿਹੜਾ ਮੈਂ ਕੱਲਾ ਹੀ ਬਹੁਤ ਨਾ ਉਹ ਥੱਲੇ ਉਹ ਜਿਹੜਾ ਜਿਹੜਾ ਇਹ ਗੰਦ ਜਿਹੜਾ ਲੈਕਚਰ ਦਾ ਵਾਲਾ ਗੱਲ ਹੈ ਇਹ ਨੂੰ ਨਾ ਪ੍ਰਸ਼ਾਸਨ ਆਪ ਦੀ ਗਾਈਡਲਾਈਨ ਬਣਾ ਦੇਵੇ ਪਰਫਾਰਮਾ ਬਣਾ ਦੇਵੇ ਬਈ 25% ਦਾ ਆਪਾਂ ਆਹ ਕਰਨਾ ਤੁਹਾਨੂੰ ਜਿਹੜਾ ਜਾਇਜ ਆ ਪ੍ਰਸ਼ਾਸਨ ਨੂੰ ਲੱਗਦਾ ਗੱਲ ਕਾਹਦਾ ਲੋੜ ਹੀ ਨਹੀਂ ਪਈ ਮਾਰਨ ਦਾ ਕੀ ਮੈਨ ਲੋਕੀ ਸਿੱਖ ਸਮਾਜ ਲਿਗਾ ਮਾਰ ਦੋ ਉਹਨੂੰ ਕਮਨ ਕਸੇ ਨਾਲ ਮਾਰ ਦੋ ਖਬਰਾਂ ਉਹਨਾਂ ਬਲਾਦਕਾਰ ਹੋ ਗਿਆ ਹੋਵੇ ਫੇਰ ਆਪਾਂ ਹੀ ਕਰ ਸਕਦੇ ਹਾਂ ਗੱਲ ਜਮਨ ਸਰ ਪਹੁੰਚੇ ਉਸ ਦਾ ਕੀ ਕਰਨਾ ਹੈ ਉਹਦਾ ਕੀ ਕਰਨਾ ਅਸੀਂ ਤਨ ਤਨ ਸ਼੍ਰੀ ਗੁਰੂ ਰਾਮਦਾਸ ਜੀ ਦੇ ਆਏ ਆ ਨਗਰੀ 'ਚ ਪੀੜ ਨਜ਼ਰ ਲੱਗੀ ਆ ਪੰਜਾਬ ਨੂੰ ਉਹ ਦੂਰ ਹੋਵੇ ਲੋਕਾਂ ਦਾ ਕੰਮਕਾਰ ਚੱਲੇ ਖੂਬ ਸ਼ਾਂਤੀ ਬਣੀ ਰਹੇ ਜਿਹੜੀ ਆਸ ਵਿੱਚ ਆਪਾਂ ਲੜਾਈਆਂ ਕਰ ਰਹੇ ਬੰਦ ਹੋਵੇ ਕਿਸ ਤਰ੍ਹਾਂ ਦੀ ਨਜ਼ਰ ਬੱਧੇ ਨਜ਼ਰ ਕੀ ਰੋਜ਼ ਤੁਹਾਡੇ ਰੋਜ਼ ਦਾ ਘੂੜੀਆ ਭਾਈ ਜੇ ਲੋਕਾਂ ਦੇ ਕਦੇ ਕੋ ਕਦੇ ਕਿਤੇ ਮਾਰਦੇ ਕਦੇ ਵੇੜ ਗਰੈਂਟਰ ਲੋਕ ਇਹਨਾਂ ਸਫਾਇਆ ਕਰੇ ਬਾਬਾ ਨਾਰਾਮ ਦਾਸ ਜੀ ਵੀ ਸਾਰਾ ਸ਼ਾਂਤੀ ਕਰੋਨਾ ਦੇ ਵਿੱਚ ਲੋਕ ਮਰ ਗਏ ਪਹਿਲਾਂ ਲੋਕਾਂ ਦਾ ਕੰਮਕਾਰ ਤਾਂ ਪਹਿਲਾਂ ਹੀ ਚੱਲਿਆ ਹੁਣ ਫੇਰ ਆ ਰੌਲਾ ਪੈਣ ਲੱਗਿਆ ਜਿਹੜੇ ਜਿਹੜੇ ਪਾਕਿਸਤਾਨ ਦੀ ਧੰਦੇਰ ਪਾਕਿਸਤਾਨ ਨੂੰ ਖਬਰਾਂ ਦੇ ਭਾਰਤ ਦੀ ਪੰਜਾਬ ਦੀਆਂ ਉਹ ਗਦਾਰ ਲੋਕ ਆ ਉਹਨਾਂ ਨੂੰ ਪਾਕਿਸਤਾਨ ਚਲੇ ਜਾਣਾ ਚਾਹੀਦਾ ਇੱਥੇ ਜਾਣਾ ਇੱਥੇ ਰਹੂਗਾ ਜਿਹੜਾ ਤਿਰੰਗੇ ਨੂੰ ਪਿਆਰ ਕਰਦਾ ਪੰਜਾਬ ਨੂੰ ਪਿਆਰ ਕਰਦਾ ਭਾਰਤ ਨੂੰ ਪਿਆਰ ਕਰਦਾ ਪੰਜਾਬੀਏ ਨੂੰ ਪਿਆਰ ਕਰਦਾ ਪਾਕਿਸਤਾਨੀ ਗੈਂਗਸਟਰ ਵੱਲੋਂ ਵੀ ਕਿਹਾ ਜਾਂਦਾ ਦੀ ਬਹੁਤ ਵਧੀਆ ਕੀਤਾ ਉਹਨੇ ਉਹ ਸਹਿਯਾਦ ਪੱਟੀ ਕੁਛ ਨਹੀਂ ਹੈਗਾ ਜ਼ੀਰੋ ਬੰਦਾ ਉਹਦਾ ਢਕਾਉਂਦਾ ਲੋਕਾਂ ਨੂੰ ਮੈਂ ਲੋਕਾਂ ਨੂੰ ਕਹੂੰਗਾ ਫਿਰ ਬਾਅਦ ਤੁਹਾਡੇ ਮਾਪਿਓ ਕਹਿੰਦੇ ਆ ਜੀ ਸਾਸੀ ਸਾਡਾ ਵੀ ਆਪਣਾ ਉਹ ਸਾਡਾ ਬੱਚਾ ਹੈ ਨਹੀਂ ਸੀਗਾ ਤਿੰਨ ਤਿੰਨ ਹਜ਼ਾਰ ਦੇ ਵਿਕੀ ਜਾਂਦੇ ਆ ਨਾ ਇਹ ਕੰਮ ਨਾ ਕਰੋ ਆਪਣੀ ਰੋਟੀ ਰੋਜੀ ਚਾਰ ਨਾ ਖਾ ਲੋ ਕੋਈ ਗਲਤ ਕੰਮ ਨਾ ਕਰੋ ਜੇ ਤੁਹਾਨੂੰ ਕੋਈ ਧਮਕੀ ਦਿੰਦਾ ਤਾਂ ਪੰਜਾਬ ਪੁਲਿਸ ਨੂੰ ਦੱਸੋ ਸੀਪੀ ਸਾਹਿਬ ਭੁੱਲੜ ਸਾਹਿਬ ਦੱਸੋ 1 ਮਿੰਟ ਜੀ ਹੱਲ ਲਓਗੇ ਤੁਹਾਡਾ ਜਾਂ ਮੈਨੂੰ ਦੱਸ ਦਿਓ ਮੈਂ ਦੇਖ ਰਸੀ ਗੱਲ ਕਰੀਏ ਨਹੀਂ ਨਹੀਂ ਦੀਪਕ ਲੁਤਰਾ ਫੋਨ ਨਹੀਂ ਚੱਕਦੀ ਪ੍ਰਵਾਹ ਡਰਿਆ ਹੋਇਆ ਅਸੀਂ ਲੋਕ ਸਰਦਾਰਾ ਬਦਰੀ ਕਹਿੰਦੇ ਕਦੇ ਹੀ ਵੀ ਨਹੀਂ ਦੂਜੀ ਓਰਲੇ ਹੋਏ ਮੇਰੇ ਪਾਰਟੀ ਵਾਲੇ ਤਾਂ ਨਹੀਂ ਕਦੇ ਅਸੀਂ ਮੇਰੇ ਮੂਰੋ ਵਰਗੇ ਤਾਂ ਹਈ ਨਹੀਂ ਅਸੀਂ ਦੇਸ਼ ਨਾਲ ਖੜੇ ਆ ਚਾਹ ਸਾਡੇ ਹਿੰਦੂ ਭਰਾਵਾ ਚਾਹ ਮੁਸਲਮਾਨ ਸਿੱਖ ਸਾਈ ਜੈਨੀ ਬੋਧੀ ਪਾਰਸੀ ਗੱਲ ਹੋਈ ਸੀ ਕਿ ਲੁਤਰਾ ਨਾ ਚੱਕ ਫੋਨ ਨਹੀਂ ਚੱਕਦੇ ਭਾਜੀ ਮਤਲਬ ਜੀ ਉਹ ਮੇਰੋ ਕਿੱਧੜਾ ਕਿੱਧੜ ਭੱਜ ਗਿਆ ਲੋਕਾਂ ਨੂੰ ਬਸਾ ਲਿਆ ਨਯਾਜ ਤੁਸੀਂ ਤੁਸੀਂ ਉਹਨਾਂ ਦੇ ਖੜੇ ਉਹਨਾਂ ਨੰਗਾ ਨਾ ਖੜੇ ਹੋਣਾ ਉਹਨਾਂ ਨਾਲ ਖੜਿਆ ਚੋਲੇ ਦਾ ਗਲਤ ਇਸਤੇਮਾਲ ਚੋਲੇ ਦਾ ਗਲਤ ਇਸਤੇਮਾਲ ਨਾਲੇ ਦਾ ਕੱਚਾ ਆਦਮੀ ਆ ਮੇਰੋ ਗੈਂਗਸਟਰ ਆਦਮੀ ਅੱਤਵਾਦੀ ਆ ਹੋ ਸਮਾਜ ਨੂੰ ਕਹੋ ਪਿੱਛੇ ਨਾ ਖੜੋ ਚੋਲੇ ਨੂੰ ਦਾਗ ਲਾਤਾ ਚੋਲੇ ਨੂੰ 100 ਬਟਾ 100 ਦਾਗ ਲਾਤਾ ਉਹ ਐਕਚੁਅਲੀ ਆਪ ਹੀ ਸਿੱਖ ਨਹੀਂ ਹੈਗਾ ਉਹ ਉਹਨੂੰ ਨੌਲੇਜ ਨਹੀਂ ਹੈਗੀ ਬਾਣਾ ਦਾ ਤਾਲਨ ਕਰ ਲਿਆ ਇਸ ਕਰਕੇ ਮੈਂ ਸਾਰੇ ਨੂੰ ਕਹੂੰਗਾ ਹਰ ਤਰ੍ਹਾਂ ਜ ਪੱਕੇ ਰਹੋ ਕਿਤੇ ਆਪਣਾ ਮਿਸ਼ਨਰੀ ਚੀਜ਼ਾਂ ਨੇ ਜਾਓ ਕਰੇ ਕ੍ਰਿਸਚਨਾਂ ਚ ਨਾ ਜਾਓ ਆਪਣੇ ਆਪਣੇ ਧਰਮ ਚ ਜਾਓ ਮੈਂ ਕ੍ਰਿਸਚਨ ਚ ਚਲੇ ਆਂਗਾ ਮੈਨੂੰ ਪਤਾ ਹੀ ਨਹੀਂ ਕ੍ਰਿਸਚਨਾਂ ਰੂਲ ਹੀ ਨਹੀਂ ਪਤਾ ਫੇਰ ਆਪਣੇ ਪੈਸੇ ਲਾਜ ਚ ਕਰਕੇ ਜਾ ਰਹੇ ਆ ਨਹੀਂ ਬੱਬਰ ਖਾਲਸਾ ਵੱਲੋਂ ਮੇਲਾ ਉਹ ਬੱਬਰ ਖਾਲਸਾ ਐਸੀ ਕਿ ਤੈਹੀ ਬੱਬਰ ਖਾਲਸੇ ਦੀ ਬੱਬਰ ਖਾਲਸਾ ਤਾਂ ਗਦੇ ਨਾਲ ਮਾਰੂਗਾ ਉਹਨਾਂ ਨੂੰ ਨਾਲੇ ਕੋਈ ਹੜਕ ਹਥਿਆਰ ਨਹੀਂ ਹੈਗਾ ਪਿੱਠੇ ਚ ਮਾਰਾਂਗੇ ਨਾਲੇ ਲਾਸ਼ਾਂ ਪਾ ਦੇਣਾ ਉਹਨਾਂ ਦੀਆਂ ਕੋਈ ਲੋੜ ਨਹੀਂ ਡਰਨ ਦੀ ਭਾਜੀ ਸਾਡੀ ਪੰਜਾਬ ਵਾਲ ਬੱਬਰ ਖੇਰਾ ਰੋਹ ਲੱਤਾ ਹੀ ਗੋਣੀਆਂ ਬਾਈਆਂ ਨੇ ਹਾਂ ਫੇਰ ਐ ਪੈ ਰਹੇ ਨੇ ਆ ਪਹਿਲੇ ਕੋਈ ਚਾਂਸ ਨਾ ਜਿੰਨੇ ਕਰੋ ਸਾਡੀ ਪੰਜਾਬ ਪੁਲਿਸ ਇੰਨੀ ਵਧੀਆ ਲੋਕਦਾਰ ਨੇ ਜਿਹੜੇ ਕ੍ਰਾਈਮ ਛਪਾ ਕੇ ਬੰਦੇ ਨੂੰ ਛਪਾਉਂਦੇ ਆ ਕ੍ਰਾਈਮ ਵਾਲੇ ਦਾ ਬਾਹਰ ਕਰ ਦੋ ਨਾ ਜਾ ਸਾਡੇ ਘਰ ਨੂੰ ਤੁਸੀਂ ਕੀ ਕਹਿਣਾ ਜਾਓਗੇ ਮਹਾਰਾਜ ਮੈਂ ਸੁਖਸ਼ਾਂਤੀ ਬਣਾ ਕੇ ਰੱਖੋ ਹਰ ਧਰਮ ਹਰ ਵਰਗ ਹਰ ਜਾਤ ਦਾ ਸਤਿਕਾਰ ਕਰੋ ਮਹਾਰਾਜ ਤੁਸੀਂ ਜਾਓਗੇ ਔਰੇ ਘਰੇ ਨੂੰ ਪਾਜੀ ਲੁਤਰਾ ਪਰਿਵਾਰ ਫੋਨ ਨਹੀਂ ਚੱਕ ਰਿਹਾ ਫੋਨ ਨਹੀਂ ਚੱਕ ਰਿਹਾ ਬਹੁਤ ਸਾਰੀਆਂ ਕੁੜੀਆਂ ਨੂੰ ਬਹੁਤ ਸਾਰੀਆਂ ਤਰੀਆਂ ਨੂੰ ਤੰਗੀ ਲਗਾਈ ਗਈ ਨਹੀਂ ਨਹੀਂ ਤੁਹਾਨੂੰ ਵੀ ਮੈਂ ਕਹਿੰਦਾ ਪ੍ਰਸ਼ਾਸਨ ਦਾ ਸਾਥ ਦਿਓ ਸਾਰੇ ਬੰਦੇ ਬਸ